ਇਹ ਜਿਹੜੀ ਤੁਹਾਡੇ ਘਰੇ ਚੋਰੀ ਹੋਈ ਆ, ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ ਇਹਦੇ ਵਿੱਚ?
ਇਹ ਭਾਜੀ ਛੇ ਸੱਤ ਲੱਖ ਦਾ ਹੋਇਆ, ਸਾਰਾ ਫਰਨੀਚਰ ਸੀ ਮਤਲਬ ਮਤਲਬ ਜੇਠ ਸਾਡੇ ਨੇ ਹੁਣ ਛੁੱਟੀ ਆਏ ਸੀ, ਉਹ ਸਾਲ ਡੇਢ ਹੋ ਗਿਆ ਉਹਨਾਂ ਨੂੰ, ਪੂਰਾ ਉਹਨਾਂ ਨੇ ਫਰਨੀਚਰ ਪਾਇਆ ਅੰਦਰ, ਚਿਮਣੀ ਤੱਕ ਲਾ ਕੇ ਲੈ ਗਏ ਨੇ। ਜਿੰਨਾ ਮਤਲਬ ਦੋ ਬੈੱਡ ਲੈ ਗਏ ਨੇ, ਦੋ ਅਲਮਾਰੀਆਂ ਲੈ ਗਏ, ਮੋਟਰਸਾਈਕਲ ਖੜਿਆ ਸਾਡਾ, ਐਕਟਿਵਾ ਨਵੀਂ ਕਢਵਾਈ ਸੀ ਹੁਣ, ਉਹ ਵੀ ਲੈ ਗਏ ਨੇ, ਸੋਫਾ ਸੈੱਟ ਤੱਕ ਲੈ ਗਏ ਨੇ ਸਾਡਾ, ਤਕਰੀਬਨ ਐਲ ਸੀ ਡੀ ਵੀ ਲੈ ਗਏ, ਕੋਈ ਚੀਜ਼ ਛੱਡੀ ਨਹੀਂ, ਤਕਰੀਬਨ ਭਾਂਡੇ ਤੱਕ ਜਿਹੜੀਆਂ ਆਪਾਂ ਬਿਸਤਰਿਆਂ ਸੌਂਦੇ, ਮੰਜੀਆਂ ਮਤਲਬ ਘਰ ਦੀਆਂ ਬਣਾਈਆਂ, ਉਹ ਵੀ ਤੱਕ ਲੈ ਗਏ ਨੇ।
ਮੰਜੀਆਂ ਵੀ ਲੈ ਗਏ ਨੇ, ਹੋਰ ਛੱਡਿਆ।
ਕੋਈ ਭਾਂਡਾ ਪਾਣੀ ਪੀਣ ਤੱਕ ਨਹੀਂ ਕੌਲੀ ਛੱਡੀ ਜਾਂ ਗਲਾਸ ਉਹਨਾਂ ਨੇ।
ਤੇ ਕਰੀਬ ਕਿੰਨੇ ਕੁ ਦਾ ਤੁਹਾਡਾ ਨੁਕਸਾਨ ਹੋ ਗਿਆ ਹੋਊਗਾ?
ਛੇ ਸੱਤ ਲੱਖ ਦਾ ਲਾਗੇ ਤਕਰੀਬਨ ਹੋ ਗਿਆ।
ਤੇ ਤੁਸੀਂ ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਨੇ ਆ ਵੀ ਇੱਥੇ ਮਤਲਬ ਜਿੱਦਾਂ ਅ, ਪੁਲਿਸ ਇਨਕੁਆਰੀ ਨਹੀਂ ਕੋਈ ਕਰਦੀ ਹੈਗੀ, ਮਤਲਬ ਜਿੱਦਾਂ ਲਾਗੇ ਸਾਡੇ ਥਾਣੇ ਦੋ ਲੱਗਦੇ ਨੇ, ਇੱਕ ਬਾਦਸ਼ਾਹਪੁਰ ਥਾਣਾ, ਇੱਕ ਸੁਭਾਨਪੁਰ ਥਾਣਾ ਸਾਡੇ ਲਾਗੇ। ਮਾੜੀ ਮੋਟੀ ਥੋੜ੍ਹੀ ਇਨਕੁਆਰੀ ਤਾਂ ਹੋਣੀ ਚਾਹੀਦੀ ਨਾ, ਰਾਤ ਥੋੜ੍ਹੀ ਗਸ਼ਤ ਵਗੈਰਾ ਕਰਦੇ ਨੇ, ਉਹਨਾਂ ਦਾ ਮਤਲਬ ਫਰਜ਼ ਤੇ ਬਣਦਾ ਹੈਗਾ ਨਾ ਥੋੜ੍ਹਾ ਬਹੁਤਾ ਧਿਆਨ ਰੱਖਣ। ਸਾ
ਅਸੀਂ ਛੇ ਸੱਤ ਘਰ ਆ।
ਰੋਡ ਦੇ ਉੱਪਰ ਰਹਿੰਦੇ, ਅੱਠ ਘਰ ਨੇ ਸਾਡੇ ਇੱਥੇ।
ਅਸੀਂ ਮੰਗ ਇਹ ਕਰਦੇ ਆ ਵੀ ਮੇਰਾ ਪੁੱਤਰ ਤੇ ਬਾਹਰ ਏ, ਉਹ ਨੂੰਹ ਵੀ ਬਾਹਰ ਏ, ਬੱਚੇ ਵੀ ਨਾਲ ਨੇ ਉਹਦੇ ਤੇ ਜ਼ਿੰਮੇਵਾਰ ਦੇ ਗਏ।
ਚਲੋ ਸਾਨ ਸਾਨੂੰ ਭਾਜੀ ਜ਼ਿੰਮੇਵਾਰੀ ਪੂਰੀ ਦੇ ਕੇ ਗਏ, ਅਸੀਂ ਪੂਰਾ ਗੇੜਾ ਲਾਉਂਦੇ ਹਾਂ। ਅਸੀਂ ਦੋ ਦਿਨ ਵਾਸਤੇ ਚਲੋ ਕਿਤੇ ਬਾਹਰ ਜਾਣਾ ਆਉਣਾ ਵੀ ਪੈਂਦਾ ਹੈਗਾ ਇੱਥੇ, ਮਤਲਬ ਵੀ ਜ਼ਰੂਰੀ ਨਹੀਂ ਘਰ ਹੀ ਮਤਲਬ ਰਹੀਏ। ਲੋਕ ਵਗੈਰਾ ਲੱਗੇ, ਸਾਰੇ ਲੋਕ ਟੁੱਟੇ ਹੋਏ ਨੇ, ਇਹ ਤੋਂ ਵੱਧ ਹੁਣ ਕਿੰਨਾ ਕੁ ਕੋਈ ਮਤਲਬ ਧਿਆਨ ਰੱਖ ਸਕਦਾ? ਠੀਕ ਹੈ ਕਿ ਨਹੀਂ?
ਠੀਕ।